ਨਾਮ ਦੱਸ ਕੇ, ਦੁਕਾਨ ਦੱਸ ਕੇ, ਕੀ ਮੈਟਰ ਹੋਇਆ ਜੀ ਅੱਜ?
ਮੇਰਾ ਨਾਮ ਵਿਸ਼ਾਲ ਸ਼ੂਰ ਹੈ ਜੀ।
ਹਾਂਜੀ।
ਮੈਂ ਅੱਜ ਸਵੇਰੇ ਕੋਈ 10 ਵੱਜ ਕੇ ਕੋਈ 45 ਕੁ 40 ਕੁ ਮਿੰਟ ਤੇ ਆਇਆ ਦੁਕਾਨ ਤੇ, ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲ੍ਹਣ ਲੱਗਾ, ਦੁਕਾਨ ਖੋਲ੍ਹੀ ਨਹੀਂ ਅਜੇ ਮੈਂ ਆਪਣੀ। ਇੱਕ ਮੁੰਡਾ ਮੇਰੇ ਕੋਲ ਮਸੇ 1.5-2 ਫੁੱਟ ਤੇ ਆਇਆ, ਉਹਨੇ ਮੇਰੇ ਤੇ ਫਾਇਰ ਕਰਤਾ, ਫਾਇਰ ਚੱਲਿਆ ਨਹੀਂ ਉਹਦੇ ਕੋਲ, ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤਾ। ਫਿਰ ਉਹਨੇ ਮੇਰੇ ਉੱਪਰ ਤਿੰਨ ਚਾਰ ਹੋਰ ਰਾਊਂਡ ਚਲਾਏ, ਪਰ ਉਹ ਚੱਲੇ ਨਹੀਂ। ਮੈਂ ਦੌੜ ਕੇ ਆਪਣੀ ਇਹ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ।
ਕਿੰਨੀ ਦੂਰ ਤੁਹਾਡੇ ਕੋਲ ਖੜਾ ਸੀ ਜਦੋਂ ਆ ਕੇ ਉਹਨੂੰ ਫਾਇਰ ਕੀਤਾ ਆ?
1.5 ਤੋਂ 2 ਫੁੱਟ ਜੀ, ਬਿਲਕੁਲ ਲਾਗੇ, ਬਿਲਕੁਲ ਲਾਗੇ, ਬਿਲਕੁਲ।
ਸਰ, ਕੋਈ ਮੂੰਹ ਵਗੈਰਾ ਬੰਨਿਆ ਸੀ ਕਿ ਕੀ ਸੀ?
ਮੂੰਹ ਖੁੱਲਾ ਸੀ ਜੀ, ਉਹਨਾਂ ਦਾ ਮੂੰਹ ਖੁੱਲਾ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ, ਕੰਮ ਕਰੀਏ ਕਿ ਅਸੀਂ ਕੀ ਕਰੀਏ? ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਹੈਗੀ ਹੈ।
ਨਹੀਂ, ਕੀ ਉਹ ਰੈਕੀ ਕਰ ਰਿਹਾ ਸੀ? ਕੱਲ ਵੀ ਆਏ ਸੀ, ਪਰਸੋਂ ਵੀ ਆਏ ਸੀ?
ਉਹ ਕੱਲ ਦੁਪਹਿਰ ਨੂੰ ਆਇਆ ਜੀ 4 ਵਜੇ ਸਾਡੇ ਕੋਲ।
ਇਹਦੀ ਪੁਸ਼ਟੀ ਹੁੰਦੀ, ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੋ ਗਈ ਜੀ ਇਹਦੀ ਵੀ, ਇਹਦੀ ਵੀ ਵੀਡੀਓ ਸਾਡੇ ਹੋ ਗਈ। ਉਹ ਪੁੱਛਣ ਆਇਆ ਸੀ, ਇਹ ਕੜਾ ਬਣ ਜਾਏਗਾ? ਅਸੀਂ ਕਿਹਾ ਬਣ ਜਾਏਗਾ, ਪੁੱਛ ਕੇ ਚਲਾ ਗਿਆ ਸੀ।
ਸਰ, ਅੱਜ ਉਹੀ ਬੰਦਾ ਸੀ?
ਉਹੀ ਬੰਦਾ, ਉਹੀ ਕੱਪੜੇ ਪਾਏ ਸੀ, ਕੱਲ ਵਾਲੇ ਕੱਪੜੇ ਪਾਏ ਉਹਨੇ।
ਸਰ, ਸਮਝਦੇ ਨੇ ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈਗਾ, ਜੇ ਇਸ ਤਰ੍ਹਾਂ ਦੀ ਵਾਰਦਾਤ।
ਸਰ, ਇਹ ਤੇ ਹੁਣ ਪੰਜਾਬ ਗੌਰਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ, ਉਹਨੂੰ ਕੰਮ ਕਰਨ ਦਿੱਤਾ ਜਾਣ। ਇਸ ਮਾਹੌਲ 'ਚ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇੰਨੇ ਡਰ ਦੇ ਥੱਲੇ, ਠੰਡ ਥੱਲੇ ਅਸੀਂ ਕਿੱਦਾਂ ਕੰਮ ਕਰਾਂਗੇ?
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ?
ਦੇਖੋ ਜੀ, ਬਹੁਤ ਸੀਨੀਅਰ ਸਾਡੇ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਸ਼ੂਰ ਜੀ, ਜਿਨ੍ਹਾਂ ਨੇ ਕੌਂਸਲਰ ਦਾ ਚੁਣਾਵ ਵੀ ਲੜਿਆ। ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇਹ ਸਵੇਰੇ ਸਵੇਰੇ ਕਿਤੇ 11 ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਿਰ 'ਚ। ਆ ਕੇ ਇਹਨਾਂ ਨੇ ਤਾਲਾ ਖੋਲ੍ਹਿਆ ਹੀ ਹੈ ਬਸ, ਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ, ਉਹ ਮੋਟਰਸਾਈਕਲ ਤੇ ਅੱਗੇ ਸੀ। ਇੱਕ ਲੜਕਾ ਕਿਤੇ ਬਿਲਕੁਲ 2 ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰਤੇ ਨੇ। ਫਾਇਰ, ਚਲੋ ਪ੍ਰਮਾਤਮਾ ਤੇ ਮੰਦਰ ਮੱਥਾ ਟੇਕ ਕੇ ਆਂਦੇ ਨੇ, ਭਗਤ ਆਦਮੀ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ। ਗੋਲੀ ਦਾ ਖੋਲ ਸਾਨੂੰ ਮਿਲ ਗਿਆ, ਉਹ ਅਸੀਂ ਚਲੋ ਪੁਲਿਸ ਨੂੰ ਦੇ ਦਿੱਤਾ ਹੈ। ਅਸੀਂ ਦਰਖਾਸਤ ਦਿੱਤੀ ਸੀ ਇੱਥੇ ਤੇ ਪੁਲਿਸ ਇੱਥੇ ਮੌਕੇ ਤੇ ਆ ਗਈ ਹੈ। ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਜੀ ਨਾਲ ਗੱਲ ਕੀਤੀ ਸੀ, ਚੁੱਘ ਸਾਹਿਬ ਨਾਲ। ਚੁੱਘ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ, ਮੈਨੂੰ ਵੀ ਆ ਗਿਆ ਵਾ। ਪੁਲਿਸ ਪੂਰੀ ਮੁਸਤੈਦ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਕੀ ਹੈ। ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਹੈ, ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜ਼ੋਰਾਂ ਤੇ ਹੈ, ਭ੍ਰਸ਼ਟਾਚਾਰੀ ਵੱਧ ਗਈ ਹੈ, ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ। ਮੈਂ ਤੇ ਇਹੋ ਹੀ ਅਪੀਲ ਕਰਾਂਗਾ, ਜਦੋਂ ਤੱਕ ਇਹਨਾਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ। ਨਾਲ ਦੀ ਨਾਲ ਮੈਂ ਪੁਲਿਸ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਫਟਾਫਟ ਪੁਲਿਸ ਭੇਜੀ ਹੈ। ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ। ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਬੰਦਿਆਂ ਨੇ ਇਹ ਕੀਤਾ ਵਾ ਕ੍ਰਾਈਮ, ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਮੈਟਰ ਹੈ ਜਿਹੜਾ ਇੱਥੇ ਆ ਗੋਲੀਆਂ ਗਲੀ 'ਚ?
ਹਾਂਜੀ, ਇਹ ਵਿਸ਼ਾਲ ਸੂਰ ਹੈ ਜੀ, ਇਹ ਸੋਨੇ ਦਾ ਕੰਮ ਕਰਦੇ ਆ। ਜਿਊਲਰੀ ਦੀ ਦੁਕਾਨ ਹੈ ਜਿੱਥੇ ਪੋਸਟਮਾਰਟਮ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ। ਇਹਨਾਂ ਤੇ ਅੱਜ firing ਦਾ ਅਟੈਂਪਟ ਹੋਇਆ ਵਾ, ਪਰ ਮਿਸ ਹੋ ਗਏ, ਉਹਦੇ ਕੋਲ ਗੋਲੀ ਕੋਈ ਨਹੀਂ ਚੱਲੀ, ਇੱਕ ਰੌਂਦ ਜੋ ਡਿੱਗ ਪਿਆ, ਆਪਾਂ ਕਬਜ਼ਾ ਪੁਲਿਸ 'ਚ ਲੈ ਲਿਆ।
ਫੋਨ ਫੋਨ ਭਾਜੀ।
ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਸ ਐਂਗਲ ਤੋਂ ਇਹਨਾਂ ਦੇ ਹੋਈ ਹੈ ਜੀ। ਹਾਂਜੀ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ, ਕੀ ਕੀ ਕੋਈ ਪਤਾ ਲੱਗਾ ਕੁਛ?
ਹਾਂਜੀ, ਤਿੰਨ ਬੰਦੇ ਇਹਨਾਂ ਦੇ ਕਹਿਣ ਅਨੁਸਾਰ ਤਿੰਨ ਬੰਦੇ ਆ ਜੀ, ਬਾਕੀ ਆਪਾਂ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਨਹੀਂ, ਗੋਲੀ ਕੋਈ ਨਹੀਂ ਜੀ ਚੱਲੀ, ਮਿਸ ਹੋ ਗਿਆ।
ਮਿਸ ਹੋ ਗਈ?
ਹਾਂਜੀ।
ਉਹ ਪਤਾ ਲੱਗਾ ਉਹ ਪੁਰਾਣੀ ਰੰਜਿਸ਼ ਵਗੈਰਾ ਹੈਗੀ ਜਾਂ ਕੀ ਕੋਈ ਕਾਰਨ?
ਇਹ ਹੁਣ ਪਤਾ ਲੱਗੇਗਾ ਜੀ, ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ।